ਮੋਹਾਲੀ ਵਿੱਚ ਵਿਆਹ ਤੋਂ ਮਨ੍ਹਾ ਕਰਨ ਤੇ ਦਿਨ ਦਿਹਾੜੇ ਕਬੱਡੀ ਖਿਡਾਰੀ ਨੇ ਤਲਵਾਰ ਨਾਲ ਵੱਢ ਦਿੱਤੀ ਲੜਕੀ। ਕਤਲ ਦੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ, ਪੁਲਿਸ ਬੋਲੀ ਚਾਰ ਪੰਜ ਸਾਲ ਤੋਂ ਇੱਕ ਦੂਸਰੇ ਨੂੰ ਜਾਣਦੇ ਸਨ ਦੋਨੋਂ। ਪੰਜਾਬ ਦੇ ਮੋਹਾਲੀ ਵਿੱਚ ਸ਼ਨੀਵਾਰ ਸਵੇਰੇ ਸੜਕ ਵਿਚਕਾਰ ਲੜਕੀ ਦੀ ਤਲਵਾਰ ਨਾਲ ਵੱਢ ਕੇ ਹੱਤਿਆ ਕਰ ਦਿੱਤੀ ਗਈ। ਘਟਨਾ ਫੇਜ਼ ਪੰਜ ਦੇ ਕੋਲ ਦੀ ਹੈ। ਲੜਕੀ ਘਰ ਤੋਂ ਕੰਮ ਤੇ ਜਾਣ ਲਈ ਘਰੋਂ ਨਿਕਲੀ ਸੀ। ਰਾਸਤੇ ਵਿੱਚ ਨਕਾਬਪੋਸ਼ ਨੌਜਵਾਨ ਨੇ ਉਸ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਲੜਕੀ ਬੇਸੁੱਧ ਹੋ ਕੇ ਡਿੱਗ ਪਈ ਤਾਂ ਘਟਨਾ ਨੂੰ ਅੰਜਾਮ ਦੇਣ ਵਾਲਾ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਕਤਲ ਕਰਨ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਫੁਟੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਨੌਜਵਾਨ ਲੜਕੀ ਨੂੰ ਤਲਵਾਰ ਨਾਲ ਵੱਢ ਰਿਹਾ ਹੈ। ਦੂਜੇ ਪਾਸੇ ਘਟਨਾ ਦੇ ਬਾਅਦ ਆਸ-ਪਾਸ ਦੇ ਲੋਕਾਂ ਨੇ ਇਸ ਗੱਲ ਦੀ ਸੂਚਨਾ ਪੁਲਿਸ ਨੂੰ ਦਿੱਤੀ। ਲੜਕੀ ਨੂੰ ਬਿਨਾਂ ਮੌਕਾ ਗਵਾਏ ਫੇਜ਼ ਛੇ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਲੜਕੀ ਦੀ ਮੌਤ ਹੋ ਗਈ। ਮਰਨ ਵਾਲੀ ਲੜਕੀ ਦੀ ਪਹਿਚਾਣ ਇਕੱਤੀ ਸਾਲ ਦੀ ਬਲਜਿੰਦਰ ਕੌਰ ਨਿਵਾਸੀ ਫਤਿਹਪੁਰ ਜੱਟਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਰੂਪ ਵਿੱਚ ਹੋਈ ਹੈ। ਉਹ ਪ੍ਰਾਈਵੇਟ ਬੈਂਕ ਦੇ ਕਾਲ ਸੈਂਟਰ ਵਿੱਚ ਪਿਛਲੇ ਨੌਂ ਸਾਲ ਤੋਂ ਕੰਮ ਕਰ ਰਹੀ ਸੀ। ਐਸਪੀ ਸਿਟੀ ਹਰਵੀਰ ਸਿੰਘ ਅਟਵਾਲ ਨੇ ਦੱਸਿਆ ਕਿ ਹੱਤਿਆ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੀ ਪਹਿਚਾਣ ਲੁਧਿਆਣਾ ਦੇ ਸਮਰਾਲਾ ਦੇ ਰਹਿਣ ਵਾਲੇ ਸੁਖਚੈਨ ਸਿੰਘ ਦੇ ਰੂਪ ਵਿੱਚ ਹੋਈ ਹੈ। ਉਹ ਕਬੱਡੀ ਦਾ ਖਿਡਾਰੀ ਰਹਿ ਚੁੱਕਾ ਹੈ ਅਤੇ ਪੈਟਰੋਲ ਪੰਪ ਤੇ ਕੰਮ ਕਰਦਾ ਹੈ। ਪਿਛਲੇ ਚਾਰ ਪੰਜ ਸਾਲਾਂ ਤੋਂ ਸੁਖਚੈਨ ਅਤੇ ਬਲਵਿੰਦਰ ਕੌਰ ਇੱਕ ਦੂਸਰੇ ਨੂੰ ਜਾਣਦੇ ਆ ਰਹੇ ਹਨ। ਸੁਖਚੈਨ ਬਲਜਿੰਦਰ ਨਾਲ ਵਿਆਹ ਕਰਨਾ ਚਾਹੁੰਦਾ ਸੀ, ਲੇਕਿਨ ਉਹ ਸੁਖਚੈਨ ਨੂੰ ਬਾਰ-ਬਾਰ ਮਨਾ ਕਰ ਰਹੀ ਸੀ। ਇਸੇ ਰੰਜਿਸ਼ ਵਿੱਚ ਸੁਖਚੈਨ ਨੇ ਬਲਵਿੰਦਰ ਤੇ ਹਮਲਾ ਕਰ ਦਿੱਤਾ। ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋਈ ਘਟਨਾ ਦੇ ਮੁਤਾਬਿਕ ਪੰਜ ਲੜਕੀਆਂ ਮੋਰਿੰਡਾ ਤੋਂ ਫੇਜ਼ ਪੰਜ ਵੱਲ ਆ ਰਹੀਆਂ ਸੀ। ਨਕਾਬਪੋਸ਼ ਨੌਜਵਾਨ ਦਰਖਤ ਦੇ ਥੱਲੇ ਛਿਪ ਕੇ ਖੜਾ ਹੋਇਆ ਸੀ। ਜਿਵੇਂ ਲੜਕੀਆਂ ਦਰਖਤ ਦੇ ਕੋਲ ਆਈਆਂ ਤਾਂ ਨੌਜਵਾਨ ਨੇ ਆਪਣੀ ਤਲਵਾਰ ਕੱਢ ਲਈ। ਇਸ ਤੋਂ ਬਾਅਦ ਉਸਨੇ ਬਲਜਿੰਦਰ ਕੌਰ ਤੇ ਹਮਲਾ ਕਰ ਦਿੱਤਾ। ਇਹ ਦੇਖ ਕੇ ਦੂਜੀਆਂ ਲੜਕੀਆਂ ਉੱਥੋਂ ਭੱਜਣ ਲੱਗੀਆਂ। ਬਲਜਿੰਦਰ ਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਨੌਜਵਾਨ ਨੇ ਪਿੱਛਾ ਕਰਦੇ ਉਸ ਤੇ ਵਾਰ ਕਰਦਾ ਰਿਹਾ। ਨੌਜਵਾਨ ਨੂੰ ਹਮਲਾ ਕਰਦਾ ਦੇਖ ਇੱਕ ਸਕੂਟਰ ਸਵਾਰ ਵਿਅਕਤੀ ਰੁਕਿਆ, ਲੇਕਿਨ ਨੌਜਵਾਨ ਦੇ ਹੱਥ ਵਿੱਚ ਫੜੀ ਤਲਵਾਰ ਵੇਖ ਕੇ ਉਹ ਵੀ ਲੜਕੀ ਦੀ ਮਦਦ ਨਹੀਂ ਕਰ ਪਾਇਆ। ਇਸ ਤੋਂ ਬਾਅਦ ਲੜਕੀ ਬੇਸੁੱਧ ਹੋ ਕੇ ਜ਼ਮੀਨ ਤੇ ਡਿੱਗ ਪਈ। ਫਿਰ ਉਹ ਨੌਜਵਾਨ ਲਗਾਤਾਰ ਬੇਰਹਿਮੀ ਨਾਲ ਲੜਕੀ ਤੇ ਵਾਰ ਕਰਦਾ ਰਿਹਾ। ਇਸ ਦੌਰਾਨ ਇੱਕ ਪੁਲਿਸ ਕਰਮਚਾਰੀ ਨੇ ਵੀ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਨੌਜਵਾਨ ਨੇ ਉਸ ਤੇ ਵੀ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਉਹ ਪੈਦਲ ਹੀ ਸੜਕ ਵੱਲ ਨੂੰ ਨਿਕਲ ਗਿਆ। ਮਰਨ ਵਾਲੀ ਲੜਕੀ ਦੇ ਪਰਿਵਾਰ ਨੇ ਕਾਤਿਲ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਉਸ ਦੇ ਚਚੇਰੇ ਭਰਾ ਸ਼ਰਨਪ੍ਰੀਤ ਸਿੰਘ ਨੇ ਦੱਸਿਆ ਕਿ ਪਰਿਵਾਰ ਵਿੱਚ ਬਲਜਿੰਦਰ ਕੌਰ ਦੇ ਮਾਤਾ-ਪਿਤਾ, ਛੋਟੀ ਭੈਣ ਅਤੇ ਭਰਾ ਹੈ। ਉਹ ਕਮਾਉਣ ਵਾਲੀ ਇਕੱਲੀ ਸੀ। ਕੁਝ ਸਮੇਂ ਪਹਿਲੇ ਹੀ ਛੋਟੇ ਭਰਾ ਨੂੰ ਇਟਲੀ ਭੇਜਣ ਵਿੱਚ ਮਦਦ ਕੀਤੀ। ਬਲਜਿੰਦਰ ਦੇ ਪਿਤਾ ਵੀ ਦਿਲ ਦਾ ਮਰੀਜ਼ ਹੈ। ਉਹਨਾਂ ਦਾ ਇਲਾਜ ਵੀ ਬਲਜਿੰਦਰ ਦੀ ਤਨਖਾਹ ਤੇ ਹੀ ਨਿਰਭਰ ਸੀ।